ਉਦਾਹਰਣ ਵਜੋਂ ਜਿਹੜਾ ਕਾਸਟ ਦਾ ਇਸ਼ੂ ਹੈ, ਹੁਣ ਕਾਸਟ ਦਾ ਜਿਹੜਾ ਇਸ਼ੂ ਹੈ, ਹੁਣ ਇਹ ਇਸ਼ੂ ਤਾਂ ਕਿਤੇ ਸਿਵਾਏ, ਇਹ ਤਾਂ ਹਿੰਦੁਸਤਾਨ ਦੀ ਪਿਕੂਲੈਰਿਟੀ ਹੈ, ਇੰਡੀਅਨ ਸੋਸਾਇਟੀ ਦੀ। ਲੇਕਿਨ ਮਾਰਕਸਵਾਦ ਜਿਹੜਾ, ਜਿੱਥੋਂ ਅੰਬੇਡਕਰ ਦਾ ਮੈਨੂੰ ਲੱਗਦਾ ਹੈ ਕਿ ਇਹਨਾਂ ਤੋਂ ਨਿਰਾਸ਼ ਜਾਂ ਦੂਰ ਜਾਣਾ ਇੱਕ ਕਾਰਨ ਕਿ ਇਹਨਾਂ ਨੇ ਉਸ ਨੂੰ ਇਹ ਕਿਹਾ ਕਿ ਜਿਹੜਾ ਕਾਸਟਿਜ਼ਮ ਹੈ, ਇਹ ਕਲਾਸ ਦੇ ਸਟਰਗਲ ਦੀ ਹੀ ਮੈਨੀਫੈਸਟੇਸ਼ਨ ਹੈ। ਪਰ ਉਹਦੇ ਨਾਲ ਵੀ ਹੁੰਦਾ ਕੀ ਹੈ ਕਿ ਤੁਸੀਂ ਉਹ ਜਨਰੈਲਿਟੀ ਤੇ ਉਸ ਦਾ ਜਿਹੜਾ ਤੁਹਾਨੂੰ ਐਮਫੈਸਿਸ ਦੇਣਾ ਚਾਹੀਦਾ ਸੀ, ਉਸ ਦੀ ਪਿਕੂਲੈਰਿਟੀ ਸਮਝਣੀ ਚਾਹੀਦੀ ਸੀ, ਉਹ ਇਹਨਾਂ ਨੇ ਨਹੀਂ ਸਮਝੀ। ਤਾਂ ਉਹ ਇੱਕ ਬਹੁਤ ਵੱਡਾ ਜਿਹੜਾ ਮਾਰਕਸਵਾਦ ਦੇ ਜਿਹੜੀ ਨਾ ਕਾਮਯਾਬ ਹੋਣ ਦਾ ਕਾਰਨ ਭਾਰਤ ਦੇ ਵਿੱਚ ਕਿ ਇਹੀ ਚੀਜ਼ ਹੈ ਕਿ ਜਿਹੜੇ ਸਾਡੇ ਜਿਹੜਾ ਇਹ ਪੂਰਾ ਜਿਹੜਾ ਅੰਬੇਦਕਰ ਦੇ ਜਿਹੜੇ ਫਾਲੋਅਰ ਸੀ, ਇਹ ਕੁਦਰਤੀ ਉਹਨਾਂ ਨੂੰ ਮਾਰਕਸਵਾਦੀਆਂ ਨਾਲ ਹੋਣਾ ਚਾਹੀਦਾ ਸੀ, ਪਰ ਕਿਉਂ ਹੋਏ ਕਿ ਉਹਨਾਂ ਨੂੰ ਲੱਗਾ ਕਿ ਇਹਨਾਂ ਨੇ ਸਾਡਾ ਜਿਹੜਾ ਉਹ ਕਾਸਟ ਵਾਲਾ ਇਸ਼ੂ ਹੈ, ਉਹਨੂੰ ਕਲਾਸ ਦਾ ਇਸ਼ੂ ਕਹਿ ਕੇ ਉਹਨੂੰ ਇੱਕ ਤਰ੍ਹਾਂ ਸੈਕੰਡਰੀ ਬਣਾ ਦਿੱਤਾ ਹੈਗਾ, ਬਲਕਿ ਹੋਣਾ ਇਸ ਤੋਂ ਉਲਟ ਚਾਹੀਦਾ ਸੀ। ਤੋ ਇਹ ਜਿਹੜੀ ਚੀਜ਼ ਹੈ ਨਾ ਕਿ ਅਸੀਂ ਇੱਦਾਂ ਹੀ ਜਿਹੜਾ ਸਿੱਖਾਂ ਨਾਲ ਜਿਹੜਾ ਹੈਗਾ ਕਿ ਮਤਲਬ ਇੱਕ ਸੱਚਾਈ ਹੈ ਕਿ ਇਹ ਹੁਣ ਇੱਕ ਇਤਿਹਾਸਿਕ ਸੱਚਾਈ ਹੈ ਕਿ ਵੀ ਸਿੱਖਾਂ ਦੀ ਇੱਕ ਵੱਖਰੀ ਭੂਮਿਕਾ ਰਹੀ ਹੈ, ਉਹਨਾਂ ਦੀ ਜਿਹੜੀ ਹੈ ਇੱਕ ਰੋਲ ਪੰਜਾਬ ਦੇ ਵਿੱਚ ਵੱਖਰਾ ਰਿਹਾ, ਉਹਨਾਂ ਨੇ ਇੱਕ ਖਾਲਸਾ ਰਾਜ ਸਥਾਪਿਤ ਕੀਤਾ। ਹੁਣ ਇਹਨਾਂ ਆਪਾਂ ਕਿੱਦਾਂ ਸਾਰੀਆਂ ਗੱਲਾਂ ਭੁੱਲ, ਜੇ ਹੁਣ ਕੋਈ ਖਾਲਸੇ ਦੀ ਗੱਲ ਕਰਦਾ ਹੈ, ਖਾਲਸਾ ਰਾਜ, ਤੁਸੀਂ ਕਹਿੰਦੇ ਫਿਰਕੂ ਹੈ। ਪਰ ਇਹ ਫਿਰਕੂ ਹੈ ਕਿ ਤੁਸੀਂ ਅਨਸਾਇੰਟੀਫਿਕ ਹੋ, ਕਿ ਤੁਸੀਂ ਮਤਲਬ ਜਿਹੜੇ ਹਿਸਟੋਰੀਕਲ ਜਿਹੜਾ ਐਕਸਪੀਰੀਅੰਸ ਹੈ ਵੀ ਉਹਨੂੰ ਤੁਸੀਂ ਡਿਨਾਈ ਕਰ ਰਹੇ ਹੋ। ਤਾਂ ਉਹ ਇਹ ਜਿਹੜੀ ਚੀਜ਼ ਹੈ ਕਿ ਉਹਨਾਂ ਨੇ ਮਤਲਬ ਜਿਹੜਾ ਇਸ ਤੋਂ ਜਿਹੜਾ ਸੇਖੋਂ ਸਾਹਿਬ ਦੀ ਸਭ ਤੋਂ ਵੱਡੀ ਮੈਨੂੰ ਜਿਹੜੀ ਕੰਟਰੀਬਿਊਸ਼ਨ ਲੱਗਦੀ ਹੈ ਕਿ ਉਹਨਾਂ ਨੇ ਡਟ ਕੇ ਕਿਹਾ ਪੰਜਾਬ ਦੇ, ਮਤਲਬ ਭਾਰਤੀ ਉਪ ਮਹਾਂਦੀਪ ਦੀ ਵੀ ਗੱਲ ਕੀਤੀ ਵੀ ਦੇਖੋ ਬਈ, ਪਹਿਲੀ ਤਾਂ ਗੱਲ ਹੈ ਕਿ ਹੈ ਹੀ ਇਹਦੀ ਜਿਹੜੀਆਂ ਯੂਰਪੀਅਨ ਜਿਹੜੀਆਂ ਨੇਸ਼ਨ ਸਟੇਟ ਹੈ, ਉਹਦੇ ਨਾਲੋਂ ਇਹ ਸਟੇਟ ਬੜੀ ਵੱਖਰੀ ਹੈ। ਤੇ ਇਹ ਕਿਉਂਕਿ ਇੱਕ ਮਤਲਬ ਬਹੁ ਕੌਮੀ, ਬਹੁ ਸੱਭਿਆਚਾਰੀ ਸਟੇਟ ਹੈ, ਜ਼ਾਹਰ ਹੈ ਕਿ ਇਹਦੀ ਆਪਣੀ ਪਿਕੂਲੈਰਿਟੀ ਹੈ, ਉਹਦੇ ਵਿੱਚ ਹੋਰ ਪੰਜਾਬ ਦੀ ਆਪਣੀ ਪਿਕੂਲੈਰਿਟੀ। ਤੇ ਉਹਨਾਂ ਨੇ ਇਹ ਕਹਿਣਾ ਹੀ ਜਿਹੜਾ ਹੈ ਇੱਕ ਜਿਹੜਾ ਜਮੂਦ ਹੈ, ਓਸੀਫਿਕੇਸ਼ਨ, ਜਿਹੜੀ ਮਾਰਕਸਿਜ਼ਮ ਦੀ ਜਿਹੜੀ ਮੇਨ ਪ੍ਰੋਬਲਮ ਹੈ, ਉਹਨਾਂ ਨੇ ਤੋੜਿਆ ਇਸ ਮੇਰੇ ਹਿਸਾਬ ਦੇ ਨਾਲ ਵੀ ਚੈਲੰਜ ਕੀਤਾ ਕਿ ਨਹੀਂ, ਇਹ ਵੀ ਉਹ। ਔਰ ਫਿਰ ਉਹਨਾਂ ਨੂੰ ਜਦੋਂ ਉਹਨਾਂ ਨੂੰ ਬੇਸ਼ੱਕ ਉਹਨਾਂ ਨੂੰ ਖਾਲਿਸਤਾਨੀ ਜਾਂ ਇਸ ਤਰ੍ਹਾਂ ਕਹੀ ਗਈ ਗੱਲ, ਲੇਕਿਨ ਉਹਨਾਂ ਨੇ ਕਿਹਾ ਨਹੀਂ, ਉਹਨਾਂ ਨੇ ਇਸੇ ਕਿਤਾਬ 'ਚ ਮੈਂ ਪੜ੍ਹਿਆ ਕਿ ਉਹਨਾਂ ਨੇ ਅਸਰਟ ਕੀਤਾ ਕਿ ਮੈਂ ਮਾਰਕਸਿਸਟ ਹਾਂ। ਉਹਨਾਂ ਨੇ ਕਿਹਾ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਭਾਵੇਂ ਮੈਂ ਖਾਲਿਸਤਾਨ ਦੀ ਗੱਲ ਵੀ ਕਰ ਰਿਹਾ, ਭਾਵੇਂ ਸਿੱਖਾਂ ਦੇ ਸਪੈਸ਼ਲ ਸਟੇਟਸ ਦੀ ਵੀ ਗੱਲ ਕਰ, ਇਹ ਸਾਰੀਆਂ ਗੱਲਾਂ, ਭਾਵੇਂ ਭਾਰਤੀ ਜਿਹੜੀ ਉਪ ਮਹਾਂਦੀਪ ਬਹੁ ਕੌਮੀ, ਬਹੁ ਸੱਭਿਆਚਾਰੀ ਜਾਂ ਫੈਡਰਲ ਢਾਂਚੇ ਦੀ ਗੱਲ ਕਰਕੇ, ਪਰ ਉਹ ਕਹਿੰਦੇ ਕਿ ਮੈਂ ਅਸਰਟ ਕਰਦੇ ਨੇ ਆਪਣੇ ਆਪ ਨੂੰ ਕਿ ਮੈਂ ਫਿਰ ਵੀ ਇੱਕ ਮਾਰਕਸਿਸਟ ਹਾਂ।